ravneetsinghbittu ਦੇ ਰੋਡ ਸ਼ੋਅ ਵਿੱਚ ਜਿਸ ਪਾਸੇ ਨਜ਼ਰ ਮਾਰੋਗੇ, ਤੁਹਾਨੂੰ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ। ਕਿਹਾ ਜਾ ਰਿਹਾ ਹੈ ਕਿ ਸਾਰੇ ਪਿੰਡ ਹੁਣ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਹੈ। ਇਹ ਟਰੈਕਟਰ ਰੈਲੀ ਹੈ, ਇਸ ਨੂੰ ਟਰੈਕਟਰ ਰੈਲੀ ਵੀ ਕਿਹਾ ਜਾ ਸਕਦਾ ਹੈ ਕਿ ਜਿੱਥੇ ਨਜ਼ਰ ਜਾ ਰਹੀ ਹੈ ਤੁਹਾਨੂੰ ਟਰੈਕਟਰਾਂ ਦਾ ਇਹ ਵੱਡਾ ਕਾਫਲਾ ਉਹ ਨਜ਼ਰ ਆਊਗਾ। ਕਿਹੜੇ ਪਿੰਡ ਤੋਂ ਆਏ ਹੋ?
ਹੰਬੜਾ ਤੋਂ ਬਾਈ ਜੀ, ਹੰਬੜਾ ਤੋਂ, ਹੰਬੜਾ ਪਿੰਡ।
ਹੰਬੜਾ ਤੋਂ ਆਏ ਹੋ? ਹੰਬੜਾ ਤੋਂ ਆਏ ਨੇ। ਤੁਸੀਂ ਕਿੱਥੋਂ ਆਏ ਹੋ ਜੀ? ਕਿਹੜਾ ਪਿੰਡ ਕਿਹੜਾ ਹੈ?
ਧਾਂਦਰਾ, ਧਾਂਦਰਾ।
ਸੋ ਇਹ ਦੇਖ ਰਹੇ ਹੋ ਕਿ ਹਰ ਪਾਸੇ ਤੁਹਾਨੂੰ ਟਰੈਕਟਰ ਨਜ਼ਰ ਆਉਣਗੇ। ravneetsinghbittu ਦੇ ਇਸ ਰੋਡ ਸ਼ੋਅ ਕਮ ਨੋਮੀਨੇਸ਼ਨ ਦਾਖਲ ਕਰਨ ਦੀ ਜੋ ਇੱਕ ਅੱਜ ਜਿਸ ਤਰ੍ਹਾਂ ਜੋ ਰੋਡ ਸ਼ੋਅ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਿੱਟੂ ਜਿੱਤੂਗਾ ਦੋ ਲੱਖ ਵੋਟ ਤੇ।
ਵੋਟਾਂ ਵੋਟਾਂ ਤੈਅ ਹੋ ਗਈਆਂ?
ਫੁੱਲ ਕੋਕਾ ਜੜ ਦਾਂਗੇ।
ਕਿਹੜਾ ਪਿੰਡ ਹੈ ਜੀ?
ਮੁੱਲਾਂਪੁਰ।
ਕੀ ਕਹਿਣਾ ਚਾਹੁੰਦੇ ਹੋ?
ਆ ਇੱਕ ਵਾਰ ਫੇਰ ਬਿੱਟੂ।
ਠੀਕ ਹੈ, ਤਾਂ ਹਰ ਪਾਸੇ ਜਿੱਥੇ ਨਜ਼ਰ ਮਾਰੋਗੇ, ਕੈਮਰਾ ਪਰਸਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾਉਣ, ਹਰ ਤਰਫ ਤੁਹਾਨੂੰ ਇਹ ਵੱਡੇ ਰੋਡ ਸ਼ੋਅ ਵਿੱਚ ਲੋਕ ਨਜ਼ਰ ਆਉਣਗੇ, ਝੰਡੇ ਨਜ਼ਰ ਆਉਣਗੇ, ਲੀਡਰ ਨਜ਼ਰ ਆਉਣਗੇ, ਆਗੂ ਨਜ਼ਰ ਆਉਣਗੇ, ਉੱਥੇ ਹੀ ਟਰੈਕਟਰ ਹੀ ਟਰੈਕਟਰ ਵੀ ਅੱਜ ਨਜ਼ਰ ਆਉਣਗੇ। ravneetsinghbittu ਨੋਮੀਨੇਸ਼ਨ ਦਾਖਲ ਕਰ ਰਹੇ ਨੇ। ਲੁਧਿਆਣਾ ਦੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਤੱਕ ਦਿਖਾਈਆਂ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।